ਬਹੁਤ ਖੁਸ਼ੀ ਦਾ ਮੌਕਾ ਵਾ ਕਿ ਸਾਡੇ ਇਸ ਹਲਕੇ ਦਾ ਇੱਕ ਬੜਾ ਸਿਰਕੱਢ ਨਾਮੀ ਪਰਿਵਾਰ ਰਸ਼ਪਾਲ ਸਿੰਘ ਜੀ ਬੱਚਾਜੀਵੀ, ਉਹ ਡਿਸਟ੍ਰਿਕਟ ਗਵਰਨਰ ਬਣੇ ਨੇ ਲਾਇਨਸ ਕਲੱਬ ਦੇ, ਜਿਨ੍ਹਾਂ ਦਾ ਨੈਕਸਟ ਪੂਰਾ ਸਾਲ ਦੀ ਟਰਮ ਹੈ। ਇਹ ਜਿਹੜਾ ਪਰਿਵਾਰ ਹੈ, ਇਹ ਸਾਡੇ ਦੁਆਬੇ ਦਾ, ਸਾਡੇ Halka Bholath ਦਾ ਮਾਣ ਤੇ ਬਹੁਤ ਸ਼ਾਨ ਹੈ। ਇਹਨਾਂ ਦੇ ਪਿਤਾ ਜੀ, ਇਹਨਾਂ ਦਾ ਸਾਰਾ ਪਰਿਵਾਰ ਪਹਿਲਾਂ ਹੀ ਸਮਾਜ ਸੇਵਾ ਕਰ ਰਿਹਾ ਸੀ ਔਰ ਲਾਇਨਸ ਕਲੱਬ ਨਾਲ ਜੁੜ ਕੇ ਇਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਪਿਛਲੇ ਕੁਝ ਸਾਲਾਂ 'ਚ, ਤੇ ਹੁਣ ਤਾਂ ਇਹ ਲੇਹ ਲਦਾਖ ਤੋਂ ਲੈ ਕੇ ਫਿਲੌਰ ਤੱਕ ਸਾਡੇ ਡਿਸਟ੍ਰਿਕਟ ਗਵਰਨਰ ਨੇ। ਇਹਨਾਂ ਨੇ ਬਹੁਤ ਕੁਝ ਅੱਛਾ ਕਰਨਾ ਗਰੀਬਾਂ ਦੇ ਵਾਸਤੇ, ਐਜੂਕੇਸ਼ਨ, ਹੈਲਥ ਕੇਅਰ ਵਾਸਤੇ। ਇਹਨਾਂ ਦੇ ਬਣਨ ਨਾਲ ਨਾ ਸਿਰਫ ਰਸ਼ਪਾਲ ਸਿੰਘ ਬੱਚਾਜੀਵੀ ਦਾ ਆਨਰ ਹੋਇਆ, ਬਲਕਿ ਸਾਡੇ ਸਾਰੇ Halka Bholath ਦਾ ਮਾਣ ਤੇ ਸਤਿਕਾਰ ਬਹੁਤ ਵਧਿਆ ਜੀ। ਬਹੁਤ ਖੁਸ਼ੀ ਦਾ ਮੌਕਾ ਵਾ ਕਿ ਸਾਡੇ ਇਸ ਹਲਕੇ ਦਾ ਇੱਕ ਬੜਾ ਸਿਰਕੱਢ ਨਾਮੀ ਪਰਿਵਾਰ ਰਸ਼ਪਾਲ ਸਿੰਘ ਜੀ ਬੱਚਾਜੀਵੀ, ਉਹ ਡਿਸਟ੍ਰਿਕਟ ਗਵਰਨਰ ਬਣੇ ਨੇ ਲਾਇਨਸ ਕਲੱਬ ਦੇ, ਜਿਨ੍ਹਾਂ ਦਾ ਨੈਕਸਟ ਪੂਰਾ ਸਾਲ ਦੀ ਟਰਮ ਹੈ। ਇਹ ਜਿਹੜਾ ਪਰਿਵਾਰ ਹੈ, ਇਹ ਸਾਡੇ ਦੁਆਬੇ ਦਾ, ਸਾਡੇ Halka Bholath ਦਾ ਮਾਣ ਤੇ ਬਹੁਤ ਸ਼ਾਨ ਹੈ। ਇਹਨਾਂ ਦੇ ਪਿਤਾ ਜੀ, ਇਹਨਾਂ ਦਾ ਸਾਰਾ ਪਰਿਵਾਰ ਪਹਿਲਾਂ ਹੀ ਸਮਾਜ ਸੇਵਾ ਕਰ ਰਿਹਾ ਸੀ ਔਰ ਲਾਇਨਸ ਕਲੱਬ ਨਾਲ ਜੁੜ ਕੇ ਇਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਪਿਛਲੇ ਕੁਝ ਸਾਲਾਂ 'ਚ, ਤੇ ਹੁਣ ਤਾਂ ਇਹ ਲੇਹ ਲਦਾਖ ਤੋਂ ਲੈ ਕੇ ਫਿਲੌਰ ਤੱਕ ਸਾਡੇ ਡਿਸਟ੍ਰਿਕਟ ਗਵਰਨਰ ਨੇ। ਇਹਨਾਂ ਨੇ ਬਹੁਤ ਕੁਝ ਅੱਛਾ ਕਰਨਾ ਗਰੀਬਾਂ ਦੇ ਵਾਸਤੇ, ਐਜੂਕੇਸ਼ਨ, ਹੈਲਥ ਕੇਅਰ ਵਾਸਤੇ। ਇਹਨਾਂ ਦੇ ਬਣਨ ਨਾਲ ਨਾ ਸਿਰਫ ਰਸ਼ਪਾਲ ਸਿੰਘ ਬੱਚਾਜੀਵੀ ਦਾ ਆਨਰ ਹੋਇਆ, ਬਲਕਿ ਸਾਡੇ ਸਾਰੇ Halka Bholath ਦਾ ਮਾਣ ਤੇ ਸਤਿਕਾਰ ਬਹੁਤ ਵਧਿਆ ਜੀ।